ਗਗਨ ਜੀ, ਇਸ ਵੇਲੇ ਮੰਦਰ ਆਏ ਹੋ, ਕੋਈ ਖਾਸ ਕਾਰਨ?
ਅੱਜ ਤੁਸੀਂ ਸਾਨੂੰ ਵੈਸੇ ਫੜ ਲਿਆ ਜੀ, ਅਸੀਂ ਨਿਕਲਦੇ ਨਿਕਲਦੇ। ਹਾਂਜੀ, ਮੈਂ ਮੱਥਾ ਟੇਕ ਰਿਹਾ ਸੀ, ਤੁਸੀਂ ਆਏ, ਮੈਨੂੰ ਪਤਾ ਲੱਗ ਗਿਆ ਸੀਗਾ। ਖਾਸ ਕਾਰਨ ਅੱਜ ਇਹ ਹੈ ਜੀ ਕਿ ਅੱਜ ਮੇਰੇ ਬੜੇ ਪਿਆਰੇ ਦੋਸਤ ਤਰਨ ਮਹਾਜਨ ਦਾ ਬਰਥਡੇ ਹੈ ਤੇ ਉਹਦੇ ਵਾਸਤੇ ਭਗਵਾਨ ਨੂੰ ਪ੍ਰੇ ਕਰਨ ਆਏ ਸੀਗੇ ਕਿ ਬਈ ਸਾਡਾ ਜਿੱਡਾ ਵਧੀਆ ਯਾਰ ਹੈ, ਜਿੱਡੀ ਵਧੀਆ ਸੋਚ ਹੈ ਉਹਦੀ, ਉਸ ਤਰ੍ਹਾਂ ਹੀ ਉਹਦੇ ਵਾਸਤੇ ਵਿਸ਼ਿਜ਼ ਮੰਗਣ ਆਏ ਸੀ ਉਹਦੇ ਜਨਮ ਦਿਨ ਦੇ ਉੱਤੇ ਭਗਵਾਨ ਜੀ ਕੋਲੋਂ। ਅਸੀਂ ਉਹਨੂੰ ਤੇ ਅਜੇ ਤੱਕ ਵਿਸ਼ ਕੀਤੀ ਨਹੀਂ ਹੈ। ਚਲੋ ਐਸੇ ਮੈਂ ਸੋਚਿਆ ਸੀ ਕਿ ਮੰਦਰ ਤੋਂ ਬਾਅਦ ਉਹਨੂੰ ਵਿਸ਼ ਕਰਦਾ, ਪਰ ਤੁਸੀਂ ਮਿਲ ਗਏ ਹੋ, ਚਲੋ ਹੁਣ ਮੀਡੀਆ ਰਾਹੀਂ ਉਹਨੂੰ ਵਿਸ਼ ਕਰ ਦਿੰਦੇ ਹਾਂ। ਮੈਂ ਤਰੁਣ ਵਾਸਤੇ ਬੜੀਆਂ, ਉਹਦੇ ਵਾਸਤੇ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਮਿਲਣ ਉਹਨੂੰ, ਆਪਣੀ ਲਾਈਫ 'ਚ ਸਕਸੈਸ ਮਿਲੇ ਉਹਨੂੰ। ਹਾਂਜੀ, ਖੁਸ਼ ਜਿਸ ਤਰ੍ਹਾਂ ਉਹ ਵਧੀਆ ਸਾਡੇ ਨਾਲ ਰਹਿੰਦਾ, ਉਸ ਤਰ੍ਹਾਂ ਵਧੀਆ ਰਹੇ, ਹੱਸਦਾ ਖੇਡਦਾ ਰਹੇ। ਹਾਂਜੀ, ਚਲੋ ਜੋ ਯਾਰਾਂ ਵਾਸਤੇ ਯਾਰ ਮੰਗਦੇ ਆ, ਹਾਂਜੀ, ਤੇ ਉਹਦੇ ਵਾਸਤੇ ਮੰਗਦੇ ਪਏ ਆ। ਤੇ ਤੁਹਾਡੇ ਰਾਹੀਂ
ਬਹੁਤ ਵਧੀਆ ਜੀ, ਇਸ ਵੇਲੇ ਇੱਕ ਫਰੈਂਡ ਦੇ, ਖਾਸ ਫਰੈਂਡ ਦੇ ਜਨਮ ਦਿਨ ਤੇ ਉਹਦੇ ਲਈ ਦੁਆਵਾਂ ਮੰਗਣ ਮੰਦਰ ਆਏ ਹੋ, ਬਹੁਤ ਵਧੀਆ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ ਉਹਦੇ ਅਗਲੀ ਲਾਈਫ ਵਾਲੇ ਫਿਊਚਰ ਬਾਰੇ?
ਦੇਖੋ ਜੀ, ਇਹਨਾਂ ਯਾਰਾਂ ਵਾਸਤੇ ਹਮੇਸ਼ਾ ਬੰਦਾ ਗੁੱਡ, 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 ਐਕਸੀਲੈਂਟ ਮੰਗਦਾ, ਠੀਕ ਹੈ, ਤੇ ਐਕਸੀਲੈਂਟ ਹੀ ਮੰਗਦੇ ਆ। ਪਰ ਅੱਜ ਤੁਸੀਂ ਮਿਲ ਗਏ ਹੋ, ਜਿਹੜੀਆਂ ਅਸੀਂ ਇਕੱਲੇ ਫੋਨ ਦੇ ਉੱਤੇ ਬਹਿ ਕੇ ਦੁਆਵਾਂ ਦੇਣੀਆਂ ਸੀ, ਅੱਜ ਮੀਡੀਆ ਰਾਹੀਂ ਤੁਸੀਂ ਸਾਡੀਆਂ ਦੁਆਵਾਂ ਦਵਾਤੀਆਂ ਜੀ ਜਨਮ ਦਿਨ ਦੇ ਉੱਤੇ। ਹਾਂਜੀ, ਚਲੋ ਤੁਸੀਂ ਆਏ ਹੋ, welcome. ਤੇ ਮੈਂ ਇਸ ਮੌਕੇ ਦੇ ਉੱਤੇ ਤੁਹਾਡੇ ਆਉਣ ਦਾ ਫਾਇਦਾ ਵੀ ਲੈ ਲਾਂ ਤੇ ਆਪਣੇ ਦੋਸਤ ਨੂੰ ਹੈਪੀ ਬਰਥਡੇ ਵਿਸ਼ਿਜ਼ ਕਰਨਾ ਚਾਹੁੰਦਾ ਜੀ। ਤੇ ਤਰੁਣ, ਖੁਸ਼ ਰਹਿ ਯਾਰ, ਆਬਾਦ ਰਹਿ, ਜ਼ਿੰਦਗੀ 'ਚ ਖੁਸ਼ੀਆਂ ਮਾਣ।
ਔਰ ਤਰੁਣ ਜੀ, ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ ਹੋਣ ਜਨਮ ਦੀਆਂ। ਜਿਹਦੇ ਨਾਲ ਇਹੋ ਜਿਹੇ ਯਾਰ ਹੋਣ, ਇਹੋ ਜਿਹੇ ਵੈਲ ਵਿਸ਼ਰ ਹੋਣ, ਉਹ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖ ਸਕਦਾ, ਹਮੇਸ਼ਾ ਤਰੱਕੀ ਕਰੇਗਾ। ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।